ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਹਿੰਦੇ ਹੁੰਦੇ ਆ ਕਿ ਜੇ ਜਾਨ ਹੈ ਤਾਂ ਜਹਾਨ ਹੈ, ਪਰ ਗਰਮੀਆਂ ਵਿੱਚ ਸਿਰਫ ਠੰਡੇ ਵਿੱਚ ਹੀ ਜਾਨ ਹੈ। ਇਹ ਗੱਲ ਬਿਲਕੁਲ ਸੱਚ ਹੈ। ਤੇ ਤੁਹਾਨੂੰ ਪਤਾ ਹੀ ਹੈ, ਬੱਚਿਆਂ ਨੂੰ ਹਰ ਟਾਈਮ ਤਰ੍ਹਾਂ ਤਰ੍ਹਾਂ ਦਾ ਠੰਡਾ ਚਾਹੀਦਾ, ਪਰ ਉਹ ਨਾਲ ਹੈਲਥੀ ਵੀ ਹੋਵੇ ਤੇ ਇਦੋਂ ਵਧੀਆ ਕੁਛ ਨਹੀਂ ਹੋ ਸਕਦਾ। ਆਪਾਂ ਬਣਾਇਆ ਅੱਜ ਬਹੁਤ ਹੀ ਹੈਲਥੀ ਡਰਿੰਕ ਤੇ ਤੁਸੀਂ ਵੀਡੀਓ ਜ਼ਰੂਰ ਦੇਖਿਓ ਤੇ ਬਣਾ ਕੇ ਜ਼ਰੂਰ ਪੀਓ। ਸਭ ਤੋਂ ਪਹਿਲਾਂ ਆਪਾਂ ਲਵਾਂਗੇ ਘਰ ਦੇ ਵਿੱਚ ਪਈਆਂ ਸੇਵੀਆਂ, ਜਿਨ੍ਹਾਂ ਨੂੰ ਆਪਾਂ ਸਾਰੀ ਸਰਦੀ ਵਰਤਦੇ ਆਂ, ਜਿਹੜੀਆਂ ਆਪਣੇ ਪਸੰਦ ਦੀਆਂ ਆਪਾਂ ਬਣਾ ਕੇ ਤਿਆਰ ਕਰਕੇ ਘਰ ਦੇ ਵਿੱਚ ਰੱਖਦੇ ਆਂ। ਤੇ ਫਿਰ ਆਪਾਂ ਲੈ ਲਾਂਗੇ ਇੱਕ ਪੈਨ ਤੇ ਉਹਦੇ ਵਿੱਚ ਪਾਣੀ ਨੂੰ ਆਪਾਂ ਗਰਮ ਕਰ ਲਾਂਗੇ, ਸੇਵੀਆਂ ਨੂੰ ਉਹਦੇ ਵਿੱਚ ਪਾ ਦਾਂਗੇ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਪਕਾਉਣਾ, ਜਿਵੇਂ ਆਪਾਂ ਸੇਵੀਆਂ ਬਣਾਉਣੇ ਆ। ਦਸ ਤੋਂ ਬਾਰਾਂ ਮਿੰਟਾਂ ਤੱਕ ਆਪਾਂ ਇਹਨਾਂ ਨੂੰ ਪਕਾਇਆ ਹੈਗਾ। ਉਸ ਤੋਂ ਬਾਅਦ ਆਪਾਂ ਗੈਸ ਨੂੰ ਬੰਦ ਕਰ ਦਾਂਗੇ। ਫਿਰ ਆਪਾਂ ਇਹਦੇ ਲਈ ਇੱਕ ਛੰਨਣੀ ਲੈ ਲਾਂਗੇ। ਇਹਨੂੰ ਜ਼ਿਆਦਾ ਠੰਡਾ ਕਰਨ ਦੀ ਕੋਈ ਜ਼ਰੂਰਤ ਨਹੀਂ। ਇੱਕ ਛੰਨਣੀ ਦੇ ਰਾਹੀਂ ਆਪਾਂ ਇਹਨਾਂ ਨੂੰ ਛਾਣ ਲੈਣਾ ਹੈਗਾ। ਤੇ ਫਿਰ ਤੁਸੀਂ ਉਸ ਤੋਂ ਬਾਅਦ ਲੈਣਾ ਜੀ ਇੱਕ ਬਾਉਲ, ਕੋਈ ਮਰਜ਼ੀ ਲੈ ਸਕਦੇ ਹੋ, ਕੱਚ ਦਾ ਲਓ, ਸਟੀਲ ਦਾ ਲਓ, ਤੇ ਉਹਦੇ ਵਿੱਚ ਤੁਸੀਂ ਬਹੁਤ ਠੰਡਾ ਪਾਣੀ ਪਾਉਣਾ ਹੈਗਾ, ਆਈਸ ਵਾਲਾ ਪਾਣੀ ਪਾਉਣਾ ਹੈਗਾ, ਤਾਂ ਕਿ ਇਹ ਜਿਹੜੀਆਂ ਖਿੱਲਰ ਕੇ ਅਲੱਗ-ਅਲੱਗ ਹੋ ਜਾਣ। ਤੇ ਫਿਰ ਉਹ ਪਾਣੀ ਪਾਉਣ ਤੋਂ ਬਾਅਦ ਤੁਸੀਂ ਇਹਦੇ ਵਿੱਚ ਦੋ ਤਿੰਨ ਚਮਚ ਪਾਇਓ ਧਾਗਾ ਮਿਸ਼ਰੀ ਦੇ ਮਿੱਠੇ ਦੇ। ਜੇ ਤੁਹਾਡੇ ਕੋਲੇ ਮਿਸ਼ਰੀ ਨਾ ਹੋਵੇ ਤਾਂ ਤੁਸੀਂ ਜਿਹੜੀ ਖੰਡ ਹੈ ਉਹਨੂੰ ਬਰੀਕ ਪੀਸ ਲੈਣਾ, ਪਰ ਤੁਸੀਂ ਇਹ 'ਚ ਜ਼ਰੂਰ ਪਾਉਣਾ ਤਾਂ ਕਿ ਇਹ ਮਿੱਠੀਆਂ ਹੋ ਜਾਣ। ਬਿਲਕੁਲ ਫਿੱਕੀਆਂ ਨਾਲ ਟੇਸਟ ਵਧੀਆ ਨਹੀਂ ਆਉਣਾ। ਉਸ ਤੋਂ ਬਾਅਦ ਤੁਸੀਂ ਸਾਰੀਆਂ ਸੇਵੀਆਂ ਇਹਦੇ ਵਿੱਚ ਪਾ ਦੇਣੀਆਂ ਹੈਗੀਆਂ ਤੇ ਇਹਨਾਂ ਨੂੰ ਤੁਸੀਂ ਫਰਿੱਜ 'ਚ ਰੱਖ ਸਕਦੇ ਹੋ, ਕਿਉਂਕਿ ਇਹ ਠੰਡੀਆਂ ਤਾਂ ਹੋ ਚੱਕੀਆਂ, ਪਾਣੀ ਇੰਨਾ ਜ਼ਿਆਦਾ ਠੰਡਾ ਸੀ। ਤੇ ਇਹਨੂੰ ਤੁਸੀਂ ਚਾਰ ਤੋਂ ਪੰਜ ਦਿਨ ਫਰਿੱਜ 'ਚ ਐਸੇ ਤਰ੍ਹਾਂ ਹੀ ਰੱਖ ਸਕਦੇ ਹੋ। ਜਦੋਂ ਕੁਝ ਤਿਆਰ ਕਰਨਾ ਹੋਵੇ ਤੁਸੀਂ ਵਿੱਚੋਂ ਲੈ ਸਕਦੇ ਹੋ ਤੇ ਬਿਲਕੁਲ ਵੀ ਖਰਾਬ ਨਹੀਂ ਹੋਣਗੀਆਂ। ਤੇ ਬਹੁਤ ਵਧੀਆ ਚੀਜ਼ ਹੈ ਇਹ, ਹੈਲਥੀ ਚੀਜ਼ ਹੈ, ਕਿਉਂਕਿ ਆਪਾਂ ਸਾਰੀ ਸਰਦੀ ਇਹਨਾਂ ਨੂੰ ਬਣਾ ਕੇ ਖਾਂਦੇ ਆ। ਹੁਣ ਆਪਾਂ ਕਰਾਂਗੇ ਇਹਦਾ ਜੀ ਡਰਿੰਕ ਤਿਆਰ। ਸਭ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਫੋਲੋ ਤੇ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਜਲਦੀ ਕਰੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਤੁਸੀਂ ਆਪਣੇ ਆਪ ਹੀ ਕਰ ਦਿਆ ਕਰੋ। ਉਸ ਤੋਂ ਬਾਅਦ ਆਪਾਂ ਲਏ ਹੈ ਜੀ ਦੋ ਕੱਚ ਦੇ ਗਲਾਸ, ਤੇ ਜਿਨ੍ਹਾਂ ਵਿੱਚ ਆਪਾਂ ਇਹ ਥੋੜੀਆਂ ਥੋੜੀਆਂ ਸੇਵੀਆਂ ਪਾ ਲਾਂਗੇ। ਆਪਾਂ ਇੱਥੇ ਕੋਈ ਫਲੂਦਾ ਨਹੀਂ ਤਿਆਰ ਕਰ ਰਹੇ, ਸਿੰਪਲ ਡਰਿੰਕ ਤਿਆਰ ਕਰ ਰਹੇ ਹਾਂ, ਜਿਹੜਾ ਕਿ ਬੱਚਿਆਂ ਨੂੰ ਸਵੇਰ ਸਵੇਰ ਮਿੰਟਾਂ 'ਚ ਦੇ ਸਕਦੇ ਹਾਂ। ਇੱਕ ਗਲਾਸ ਦੇ ਵਿੱਚ ਆਪਾਂ ਪਾਵਾਂਗੇ ਇੱਕ ਚਮਚ ਗੂੰਦ ਕਤੀਰਾ, ਜਿਹੜਾ ਆਪਾਂ ਪਹਿਲਾਂ ਭਿਓ ਕੇ ਰੱਖਿਆ ਹੋਇਆ ਸੀ, ਤੇ ਦੂਸਰੇ ਗਲਾਸ ਵਿੱਚ ਆਪਾਂ ਪਾਵਾਂਗੇ ਚੀਆ ਸੀਡਸ, ਕਿਉਂਕਿ ਜਿਹੜੇ ਬੱਚੇ ਨੂੰ ਵੀ ਜਿਹੜਾ ਪਸੰਦ ਹੈ ਉਹ ਆਪਣੀ ਮਰਜ਼ੀ ਨਾਲ ਲੈ ਲੈਣਗੇ। ਫਿਰ ਆਪਾਂ ਇੱਕ ਗਲਾਸ ਵਿੱਚ ਪਾਵਾਂਗੇ ਰੂਹ ਅਫਜ਼ਾ।
ਕੁਛ ਵੀ ਪਾ ਸਕਦੇ ਹੋ ਤੁਸੀਂ, ਆਪਾਂ ਗੰਗਾ ਯੂਜ਼ ਕਰਦੇ ਹਾਂ ਘਰੇ, ਇਸ ਲਈ ਮੈਂ ਉਹੀ ਪਾਇਆ ਹੈਗਾ, ਪਰ ਇਹ ਤੁਸੀਂ ਜ਼ਿਆਦਾ ਰੱਖਣਾ ਕਿਉਂਕਿ ਮਿੱਠਾ ਜ਼ਿਆਦਾ ਵਧੀਆ ਲੱਗਦਾ। ਦੂਸਰੇ ਗਲਾਸ ਵਿੱਚ ਆਪਾਂ ਜਿਹੜਾ ਹੈਗਾ ਉਹ ਮੈਂਗੋ ਦਾ ਫਲੇਵਰ ਪਾਇਆ। ਤੁਸੀਂ ਮੈਂਗੋ ਨੂੰ ਗ੍ਰਾਈਂਡ ਕਰਕੇ ਚੀਨੀ ਵਗੈਰਾ ਉਹ 'ਚ ਫੁੱਲ ਪਾ ਕੇ ਤਾਂ ਉਹ ਗਲਾਸ ਦੇ ਵਿੱਚ ਪਾ ਸਕਦੇ ਹੋ, ਜਾਂ ਤੁਹਾਨੂੰ ਕੋਈ ਹੋਰ ਫਲੇਵਰ ਪਸੰਦ ਹੈ ਤੁਸੀਂ ਉਹ ਵੀ ਲੈ ਸਕਦੇ ਹੋ। ਤਿੰਨ ਤਿੰਨ ਚਾਰ ਚਾਰ ਪਾਵਾਂਗੇ ਆਪਾਂ ਇਹਦੇ ਵਿੱਚ ਆਈਸ ਦੇ ਟੁਕੜੇ। ਤੇ ਜਿਹੜੀ ਇਹਦੇ ਵਿੱਚ ਸਭ ਤੋਂ ਵਧੀਆ ਚੀਜ਼ ਹੈ ਉਹ ਆਪਾਂ ਡੇਲੀ ਪੀਂਦੇ ਹਾਂ, ਉਹ ਪਾਵਾਂਗੇ ਜੀ ਹੁਣ ਆਪਾਂ ਦੁੱਧ। ਤੇ ਇਹ ਦੁੱਧ ਹੈ ਜਿਹੜਾ ਪੂਰਾ ਠੰਡਾ ਹੋਣਾ ਚਾਹੀਦਾ ਆਪਣਾ, ਕਿਉਂਕਿ ਇਹਨਾਂ ਚੀਜ਼ਾਂ ਦਾ ਟੇਸਟ ਜ਼ਿਆਦਾ ਮਿੱਠਾ ਹੋਵੇ ਤੇ ਜ਼ਿਆਦਾ ਠੰਡਾ ਹੋਵੇ, ਉਹਦੇ ਨਾਲ ਹੀ ਬਹੁਤ ਜ਼ਿਆਦਾ ਵਧੀਆ ਲੱਗਦੀਆਂ ਹੈਗੀਆਂ। ਫਿਰ ਆਪਾਂ ਇੱਕ ਸਪੂਨ ਨਾਲ ਇਹਨਾਂ ਨੂੰ ਕਰ ਦਾਂਗੇ ਜੀ ਮਿਕਸ। ਤੇ ਬਹੁਤ ਹੀ ਵਧੀਆ ਦੇਖੋ ਹੈਲਥੀ ਡਰਿੰਕ ਹੈ। ਜੇ ਤੁਸੀਂ ਸੇਵੀਆਂ ਵਗੈਰਾ ਪਹਿਲਾਂ ਤਿਆਰ ਕਰਕੇ ਰੱਖ ਰੱਖੀਆਂ ਤਾਂ ਇੱਕ ਮਿੰਟ ਹੀ ਲੱਗਦਾ ਬੱਚਿਆਂ ਨੂੰ ਬਣਾ ਕੇ ਦੇਣ 'ਚ, ਤੇ ਬੱਚੇ ਬੜੇ ਖੁਸ਼ ਹੋ ਕੇ ਇਹਨੂੰ ਪੀਂਦੇ ਹੈਗੇ। ਤੇ ਉਸ ਤੋਂ ਬਾਅਦ ਆਪਾਂ ਨੇ ਘਰੇ ਜੇ ਕੋਈ ਆਈਸਕ੍ਰੀਮ ਤੁਹਾਡੇ ਕੋਲੇ ਹੋਈ ਤਾਂ ਤੁਸੀਂ ਕੋਈ ਮਰਜ਼ੀ ਸਟ੍ਰਾਬੇਰੀ ਫਲੇਵਰ ਹੋਵੇ, ਮੈਂਗੋ ਫਲੇਵਰ ਹੋਵੇ, ਤਾਂ ਤੁਸੀਂ ਉਹਨੂੰ ਵੀ ਇਹਦੇ ਵਿੱਚ ਯੂਜ਼ ਕਰ ਸਕਦੇ ਹੋ। ਮਿੱਠਾ ਤੁਸੀਂ ਇੱਥੇ ਟੱਚ ਕਰਕੇ ਦੇਖ ਸਕਦੇ ਹੋ ਇਹਨੂੰ। ਤੇ ਆਪਾਂ ਇੱਕ ਚਮਚੇ ਦੇ ਵਿੱਚ ਸਟ੍ਰਾਬੇਰੀ ਆਈਸਕ੍ਰੀਮ ਦਾ ਪਾਇਆ ਕਿਉਂਕਿ ਉਹ ਮੇਰੇ ਬੱਚੇ ਨੂੰ ਬਹੁਤ ਪਸੰਦ ਹੈ। ਮੈਂਗੋ ਆਈਸਕ੍ਰੀਮ ਆਪਣੇ ਕੋਲ ਨਹੀਂ ਸੀ ਤੇ ਇਸ ਲਈ ਆਪਾਂ ਮੈਂਗੋ ਦਾ ਫਲੇਵਰ ਹੀ ਥੋੜ੍ਹਾ ਜਿਹਾ ਇਹਦੇ ਉੱਪਰ ਹੋਰ ਪਾਤਾ। ਜੇ ਤੁਹਾਡੇ ਕੋਲੇ ਮੈਂਗੋ ਫਲੇਵਰ ਦੀ ਆਈਸਕ੍ਰੀਮ ਹੋਏ ਤਾਂ ਇਹਦੇ ਉੱਪਰ ਜ਼ਰੂਰ ਪਾਇਓ, ਤੇ ਉਹਦੇ ਨਾਲ ਇਹਦਾ ਟੇਸਟ ਹੈ ਜਿਹੜਾ ਬਹੁਤ ਵਧੀਆ ਬਣਦਾ। ਤੇ ਇਸ ਤਰੀਕੇ ਨਾਲ ਆਪਾਂ ਕੀਤੇ ਡਰਿੰਕ ਤਿਆਰ। ਤੇ ਇਹਦੇ ਉੱਪਰ ਥੋੜ੍ਹੀ ਜਿਹੀ ਤੁਸੀਂ ਕੋਈ ਵੀ ਟੂਟੀ ਫਰੂਟੀ ਜਾਂ ਚੈਰੀ ਵਗੈਰਾ ਪਾ ਸਕਦੇ ਹੋ। ਆਪਾਂ ਫਰੂਟ ਚੈਰੀ ਯੂਜ਼ ਕੀਤੀ ਹੈ, ਜਿਹੜੇ ਬੱਚੇ ਨੂੰ ਜਿੰਨੀ ਪਸੰਦ ਹੋਵੇ ਉਹਦੇ ਅਕੋਰਡਿੰਗ। ਤੇ ਟੇਸਟ ਵਿੱਚ ਬਹੁਤ ਵਧੀਆ ਡਰਿੰਕ ਮਿੰਟਾਂ 'ਚ ਤਿਆਰ ਹੋ ਗਿਆ। ਤੁਸੀਂ ਜ਼ਰੂਰ ਟਰਾਈ ਕਰਿਓ। ਵੀਡੀਓ ਦੇਖਣ ਲਈ ਧੰਨਵਾਦ।